ਪਰ ਇੱਕ ਜ਼ਰੂਰੀ ਬੇਨਤੀ ਹੈ ਭੈਣ ਭਰਾਵੋ, ਇਸ ਗੱਲ ਨੂੰ ਚੰਗੀ ਤਰ੍ਹਾਂ ਗੰਢ ਬੰਨ੍ਹ ਕੇ ਆਪਣੇ ਕੋਲ ਰੱਖ ਲਿਓ, ਨਹੀਂ ਤੇ ਤੁਹਾਡਾ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੋਵੇਗਾ। ਬਚਨ ਦੋਸਤੋ, ਇਹ ਗੱਲ ਆ ਜਿਹੜੀ ਬਚਨ ਮੈਂ ਤੁਹਾਡੇ ਨਾਲ ਕਰਨ ਲੱਗਾ ਹਾਂ। ਤੁਸੀਂ ਜਦੋਂ ਸੱਚਖੰਡ ਨੰਦੇੜ ਦੀ ਧਰਤੀ ਤੇ ਆਣ ਕੇ ਜਦੋਂ ਤੁਸੀਂ ਲੰਗਰ ਹਾਲ ਤੋਂ ਸੱਚਖੰਡ ਨੂੰ ਜਾਂਦੇ ਜੇ ਤੇ ਰਸਤੇ ਦੇ ਵਿੱਚ ਰੇਹੜੀਆਂ ਬੜੀਆਂ ਆਉਂਦੀਆਂ ਨੇ। ਖਾਸ ਕਰਕੇ ਮੈਂ ਗੱਲ ਕਰਾਂਗਾ ਤੇਲ ਦੀ, ਜਿਹੜਾ ਤੇਲ ਆ ਗਿਰੀ ਵਾਲਾ ਤੇਲ ਹੁੰਦਾ ਜਿਹੜਾ, ਉਹਦੀ ਮੈਂ ਗੱਲ ਕਰਾਂਗਾ। ਉਹ ਸੌ ਰੁਪਏ ਕਿੱਲੋ ਦਿੰਦੇ ਆ ਤੇ ਪੰਜ ਸੌ ਦਾ ਪੰਜ ਕਿੱਲੋ ਦਿੰਦੇ ਆ। ਅਜਵਾਇਣ ਦਿੰਦੇ ਆ, ਸੌਂਫ ਦਿੰਦੇ ਆ, ਲਾਚੀ ਦਿੰਦੇ ਆ, ਮਖਾਣੇ ਦਿੰਦੇ ਆ, ਮਤਲਬ ਬਹੁਤ ਜਿਹੜੀਆਂ ਇਹੋ ਜਿਹੀਆਂ ਆਈਟਮਾਂ ਜਿਹੜੀਆਂ ਦਿੰਦੇ ਨੇ। ਤੇ ਜਿਹੜੀ ਬੇਨਤੀ ਇਹ ਸੀ ਵੀ ਜਿਹੜਾ ਤੁਸੀਂ ਤੇਲ ਲੈਂਦੇ ਜੇ ਸੌ ਰੁਪਏ ਕਿੱਲੋ, ਉਹ ਦੋਸਤੋ ਨਿਰਾ ਜ਼ਹਿਰ ਹੁੰਦਾ, ਨਿਰਾ ਜ਼ਹਿਰ, ਬਿਲਕੁਲ ਕੈਮੀਕਲ ਹੁੰਦਾ। ਨਹੀਂ ਤੇ ਸੌ ਰੁਪਏ ਕਿੱਲੋ ਕੋਈ ਤੇਲ ਤੁਹਾਨੂੰ ਅੱਜ ਕੱਲ੍ਹ ਤੁਸੀਂ ਕਿਤੇ ਦੇਖਿਆ ਵੀ ਗਿਰੀ ਦਾ ਤੇਲ ਸੌ ਰੁਪਏ ਕਿੱਲੋ? ਉਹ ਬਿਲਕੁਲ ਜ਼ਹਿਰ ਹੁੰਦਾ। ਉਹਨੂੰ ਨਾ ਖਰੀਦੋ, ਨਾ ਘਰੇ ਲੈ ਕੇ ਜਾਓ, ਨਾ ਉਹਨੂੰ ਖਾਓ, ਨਾ ਆਪ ਆਪ ਖਾਓ ਤੇ ਨਾ ਨਾ ਹੀ ਆਪਣੇ ਬੱਚਿਆਂ ਨੂੰ ਖਵਾਓ। ਬਿਲਕੁਲ ਚੀਜ਼ਾਂ ਸੇਮ ਪੰਜਾਬ ਦੇ ਜਿਹੜੇ ਰੇਟ ਨੇ ਉਹੀ ਰੇਟ ਇੱਥੇ ਨੇ। ਉੱਥੋਂ ਚੀਜ਼ ਤੁਹਾਨੂੰ ਬੈਸਟ ਮਿਲਦੀ ਆ। ਆਪਦਾ ਤਸੱਲੀ ਦੇ ਨਾਲ ਦੁਕਾਨ ਤੇ ਖਲੋ ਕੇ ਆਪਦਾ ਵਧੀਆ ਉੱਥੋਂ ਚੀਜ਼ ਲਵੋ, ਕੋਈ ਫਰਕ ਨਹੀਂ ਹੈਗਾ। ਦੋ ਚੌਂ ਰੁਪਈਆਂ ਦਾ ਫਰਕ ਹੁੰਦਾ ਤੇ ਇੱਥੇ ਸਾਰਾ ਮਾਲ ਜਿਹੜਾ ਡੁਪਲੀਕੇਟ ਹੁੰਦਾ। ਜੇ ਸੌਂਫ ਦੀ, ਜਵੈਣ ਦੀ ਗੱਲ ਕਰੀਏ, ਉਹ ਵੀ ਪਾਲਸ਼, ਉਹਦੇ ਤੇ ਵੀ ਪਾਲਸ਼ ਵੱਜੀ ਹੁੰਦੀ ਆ। ਜੇ ਤੁਸੀਂ ਛੋਟੀਆਂ ਲਾਚੀਆਂ ਲਵੋਗੇ, ਉਹਦੇ ਤੇ ਵੀ ਪਾਲਸ਼ ਵੱਜੀ ਹੁੰਦੀ, ਉਹ ਵੀ ਡੁਪਲੀਕੇਟ। ਤੇ ਗੱਲ ਕਰੀਏ ਜੇ ਤੁਸੀਂ ਤੇਲ ਲਓਗੇ ਗਿਰੀ ਦਾ, ਉਹ ਵੀ ਦੋਸਤੋ ਨਿਰਾ ਕੈਮੀਕਲ, ਨਿਰਾ ਜ਼ਹਿਰ। ਪੰਜ ਲੀਟਰ ਦੀ ਜਿਹੜੀ ਬੋਤਲ ਹੁੰਦੀ ਹੈ ਤੁਹਾਨੂੰ ਪੰਜ ਸੌ ਰੁਪਏ ਦੀ ਲਾਉਂਦੇ ਆ ਤੇ ਬਿਲਕੁਲ ਕੈਮੀਕਲ ਪਾ ਕੇ ਤੇ ਤਿਆਰ ਕਰਦੇ ਆ, ਤੇ ਉਹਦੇ ਨਾਲ ਜਿਹੜੀ ਸਿੱਧੀ ਮੌਤ ਨੂੰ ਬੁਲਾਵਾ ਤੁਸੀਂ ਦਿੰਦੇ ਹੋ, ਸਿੱਧਾ ਮੌਤ ਨੂੰ ਬੁਲਾਵਾ। ਕੋਹਲੂ ਦਾ ਤੇਲ ਜੇ ਦੋਸਤੋ ਤੁਸੀਂ ਲੈਣਾ ਹੋਵੇ, ਆਪਦਾ ਆਪ ਕੋਹਲੂ ਦਾ ਤੇਲ ਗਿਰੀਆਂ ਉੱਤੇ ਖਲੋ ਕੇ ਕਢਵਾਓ ਤੇ ਤੁਹਾਨੂੰ ਘੱਟੋ ਘੱਟ ਦੋ ਸੌ ਅੱਸੀ ਰੁਪਏ ਕਿੱਲੋ ਪਵੇਗਾ। ਦੋ ਸੌ ਅੱਸੀ ਜਾਂ ਤਿੰਨ ਸੌ ਰੁਪਏ ਕਿੱਲੋ ਗਿਰੀ ਦਾ ਤੇਲ ਪਵੇਗਾ। ਜੇ ਤੁਸੀਂ ਸ਼ੁੱਧ ਲੈਣਾ, ਸ਼ੁੱਧ ਕਢਾਉਣਾ ਚਾਹੁੰਦੇ ਹੋ, ਗਿਰੀ ਲੈ ਕੇ ਕੋਹਲੂ ਉੱਤੇ ਖਲੋ ਕੇ ਆਪ ਕਢਾਓ, ਦੋ ਸੌ ਅੱਸੀ ਰੁਪਏ ਕਿੱਲੋ ਤੁਹਾਨੂੰ ਜਿਹੜਾ ਉਹ ਤੇਲ, ਜਿਹੜਾ ਸ਼ੁੱਧ ਦੀ ਗੱਲ ਕਰਦਾ, ਉਹ ਮਿਲੇਗਾ। ਤੇ ਤੁਸੀਂ ਆਹ ਜ਼ਹਿਰ ਖਾਣਾ ਬੰਦ ਕਰ ਦਿਓ, ਜ਼ਹਿਰ ਲੈਣਾ ਬੰਦ ਕਰ ਦਿਓ। ਖਰਾ ਕੋਲ ਖੋ ਖਲੋ ਕੇ ਆਪਦਾ ਤੁਸੀਂ ਕਢਾ ਕੇ, ਮੈਂ ਜਿਵੇਂ ਅੱਗੇ ਵੀ ਜ਼ਿਕਰ ਕੀਤਾ ਵੀ ਤੁਸੀਂ ਆਪਦਾ ਕੋਹਲੂ ਦਾ ਤੇਲ ਹੀ ਲਵੋ, ਉੱਤੇ ਖਲੋ ਕੇ ਆਪ ਕਢਾਵੋ ਤੇ ਫਿਰ ਘਰੇ ਲੈ ਕੇ ਜਾਓ। ਬਾਕੀ ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਰੇਹੜੀ ਤੋਂ, ਦੁਕਾਨਾਂ ਤੋਂ, ਸੌਂਫ, ਜਵੈਣ, ਲਾਚੀ, ਮੇਵੇ, ਤੇਲ, ਬਦਾਮਾਂ ਦਾ ਤੇਲ, ਬਦਾਮ ਬਦਾਮ ਵੀ ਤੁਹਾਨੂੰ ਉੱਥੇ ਰੰਗ ਮਾਰੇ ਮਿਲਣਗੇ ਇੱਥੇ।
ਤੇ ਰੇਟ ਬਿਲਕੁਲ ਸੇਮ ਪੰਜਾਬ ਵਾਲਾ, ਕੋਈ ਭੋਰਾ ਜਿੰਨਾ ਫਰਕ ਨਹੀਂਗਾ। ਨਾ ਹੀ ਉਹ ਪਹਿਲਾਂ ਵਾਲੀ ਕਸਕਾਸ ਏ, ਕਸਕਾਸ ਵੀ ਕੋਈ ਖਾਸ ਐਡੀ ਗੱਲਬਾਤ ਹੈ ਨਹੀਂਗੀ, ਪਰ ਕਸਕਾਸ ਜਿਹੜੀ ਪਹਿਲਾਂ ਮਿਲਦੀ ਸੀ। ਬਾਕੀ ਜੇ ਮਾੜੀ ਮੋਟੀ ਤੁਸੀਂ ਲਿਜਾਣੀ ਹੈ ਤੇ ਚਿੱਟੀ ਕਸਕਾਸ ਲੈ ਜਿਓ ਜੇ ਤੁਸੀਂ ਲਿਜਾਣੀ ਹੈ ਤਾਂ। ਬਾਕੀ ਬਾਕੀ ਕਿਸੇ ਚੀਜ਼ ਨੂੰ ਹੱਥ ਨਾ ਲਾਓ। ਸਾਰੇ ਉੱਤੇ ਰੰਗ ਮਾਰ ਮਾਰ ਕੇ ਜ਼ਹਿਰ ਤੁਸੀਂ ਲੈ ਕੇ ਜਾਣ ਡਏ ਜੇ ਆਪਣੇ ਘਰੇ। ਜੇ ਤੁਸੀਂ ਬਦਾਮ ਜਾਂਦੇ ਤਾਂ ਵੀ ਜ਼ਹਿਰ ਲੈ ਕੇ ਜਾਂਦੇ ਜੀ, ਜੇ ਤੁਸੀਂ ਸੌਂਫ ਲੈ ਕੇ ਜਾਂਦੇ ਤਾਂ ਵੀ ਜ਼ਹਿਰ ਲੈ ਕੇ ਜਾਂਦੇ ਜੀ, ਜੇ ਅ, ਲਾਚੀਆਂ, ਜੇ ਤੁਸੀਂ ਲਾਚੀਆਂ ਲੈ ਕੇ ਜਾਂਦੇ ਜੀ, ਉਹ ਵੀ ਉਹਦੇ ਉੱਤੇ ਵੀ ਰੰਗ ਮਾਰਿਆ ਹੁੰਦਾ, ਉਹ ਵੀ ਪੇਂਟ ਕੀਤੀਆਂ ਹੁੰਦੀਆਂ ਨੇ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਆਹ ਜਿਹੜਾ ਗਿਰੀ ਦਾ ਤੇਲ ਆ, ਇਹਦੇ ਤੋਂ ਬਚੋ। ਇਹ ਨਿਰਾ ਜ਼ਹਿਰ ਜੇ, ਜ਼ਹਿਰ ਘਰੇ ਨਾ ਲੈ ਕੇ ਜਾਓ, ਰੱਬ ਦਾ ਵਾਸਤਾ ਜੇ, ਕਿਉਂਕਿ ਇਹ ਜਿਹੜਾ ਰਿਜ਼ਲਟ ਆ ਸਾਰਿਆਂ ਨੇ ਵੇਖ ਲਿਆ ਤੇ ਅੱਗੇ ਹੋਰ ਅੱਗੇ ਆਉਣ ਵਾਲਾ ਸਮਾਂ ਜਦੋਂ ਤੁਸੀਂ ਤੇਲ ਖਾਓਗੇ ਤੁਹਾਨੂੰ ਪਤਾ ਲੱਗ ਜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।